59 ਮਰਲੇ ਦੇ ਕਰੀਬ ਜਗ੍ਹਾ ਵਾ, ਉੱਥੇ ਅਸੀਂ ਆਪਣੇ 10 ਬੂਥ ਬਣਾ ਰਹੇ ਸੀ। ਉਹਦੇ ਬਾਰੇ ਉਹਨਾਂ ਨੇ ਸਟੇ ਲੈ ਕੇ ਤੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ। ਇਹ ਡਰਾਮਾ ਕਰਕੇ ਧਾਰਮਿਕ ਰੰਗਤ ਦੇ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਹੀ ਲਈ ਹੈ। ਗੁਰਦੁਆਰਿਆਂ ਨੂੰ ਲੋਕਾਂ ਨੇ ਅੱਜ ਕੱਲ੍ਹ ਰੋਜ਼ਗਾਰ ਬਣਾ ਲਿਆ, ਤੁਹਾਨੂੰ ਪਤਾ। ਜਿਹੜੇ ਉਹ ਏਰੀਏ ਦੇ ਬੰਦੇ ਦੋ ਤਿੰਨ ਹੈ ਵਿਹਲੇ ਨੇ, ਉਹਨਾਂ ਨੂੰ ਉਹਨਾਂ ਦੀ ਮਨਸ਼ਾ ਖਰਾਬ ਹੈ। ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਜੀ, ਗਲਤ ਕੰਮ ਕਿਸੇ ਜਥੇਬੰਦੀ ਦਾ ਹੈ, ਉਹ ਸਿੱਖ ਜਾਂ ਹਿੰਦੂ ਦਾ ਕੋਈ ਮਸਲਾ ਨਹੀਂ ਹੈਗਾ। ਕਿਸੇ ਜਥੇਬੰਦੀ ਦਾ ਵੀ ਗਲਤ ਕੰਮ ਹੋਏ, ਸਾਨੂੰ ਸਾਰਿਆਂ ਨੂੰ ਰਲ ਕੇ ਗਲਤ ਕੰਮ ਦੇ ਅਗੇਂਸਟ ਲੜਾਈ ਲੜਨੀ ਚਾਹੀਦੀ ਹੈ ਔਰ ਗਲਤ ਕੰਮ ਨੂੰ ਹਟਾ ਕੇ ਠੀਕ ਕੰਮ ਵਾਲੇ ਪਾਸੇ ਆਉਣਾ ਚਾਹੀਦਾ।
ਜਿਹੜੀ ਗੱਲ ਹੈ ਨਾ, ਬਾਣੀ ਤੇ ਬਾਣਾ, ਬਹੁਤ ਉੱਚਾ ਦਰਜਾ ਬਾਣੀ ਤੇ ਬਾਣੇ ਦਾ, ਤੇ ਇੱਕ ਜਥੇਦਾਰ ਦਾ ਅਹੁਦਾ ਜਿਹੜਾ ਆ ਉਹ ਵੀ ਬਹੁਤ ਉੱਚਾ ਹੁੰਦਾ। ਜਥੇਦਾਰ ਇੱਕ ਐਸਾ ਮਤਲਬ ਫੈਸਲਾ ਕਰਦਾ ਆ, ਉਹਨੂੰ ਬਹੁਤ ਕੁਝ ਸੋਚਣਾ ਪੈਂਦਾ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਬੈਠੇ ਹਾਂ, ਸਾਨੂੰ ਨਹੀਂ ਪਤਾ ਕਿ ਸ਼ੇਰੇ ਦੀ ਲੜਾਈ ਹੋਈ ਜਾਂ ਕਿਸੇ ਪਰਿੰਦੇ ਦੀ, ਕਿਸੇ ਵੀ ਬੰਦੇ ਦੀ ਕੋਈ ਕਿਸੇ ਤਰ੍ਹਾਂ ਦੀ ਵਾਧ ਘਾਟ ਹੋਈ। ਸਾਡਾ ਜਿਹੜਾ ਤੁਹਾਨੂੰ ਬਚਨ ਦੱਸਿਆ ਨਾ, ਸੰਗਤ ਦੀ ਬੇਨਤੀ ਨੂੰ ਬਾਬਾ ਜੀ ਨੇ ਕਹਿ ਤਾ ਵੀ ਹਾਂ ਇਹ ਆਪਾਂ ਹੁਣ ਬਚਨ ਕਹਿ ਤਾ, ਤੇ ਜਿਹੜਾ ਜਥੇਦਾਰ ਹੁੰਦਾ ਉਹ ਮੂੰਹ 'ਚੋਂ ਜੋ ਬਚਨ ਕੱਢ ਦੇ ਨਾ, ਉਹਨੂੰ ਉਹ ਸਾਰਿਆਂ ਗੱਲਾਂ ਛੱਡ ਕੇ ਭਾਵੇਂ ਸਿਰ ਵੀ ਦੇਣਾ ਪਵੇ, ਜਿਹੜਾ ਬਚਨ ਜਥੇਦਾਰ ਦੇ ਮੂੰਹ ਦੇ ਵਿੱਚੋਂ ਨਿਕਲ ਜਾਂਦਾ ਆ ਉਹ ਤੋਂ ਬਾਅਦ 'ਚ ਪਿੱਛੇ ਨਹੀਂ ਹਟਿਆ। ਜਿਹੜਾ ਕੋਈ ਵੀ ਇਹ ਜਿਹੜੀ ਗੱਲ ਉੱਠਦੀ ਆ ਵੀ ਇੱਕ ਬੰਦੇ ਦੇ ਕਰਕੇ ਲੜਾਈ ਹੋਈ ਆ ਜਾਂ ਉਹਦੇ ਕਰਕੇ ਸਾਰਾ ਕੁਝ, ਇਹ ਸਭ ਗੱਲਾਂ ਪਿੱਛੇ ਨੇ, ਕਿਸੇ ਇੱਕ ਬੰਦੇ ਦੀ ਕੋਈ ਗੱਲ ਨਹੀਂ ਹੈਗੀ, ਹੋਏਗੀ ਪਰ ਜੋ ਬਾਬਾ ਜੀ ਜਿਸ ਕਰਕੇ ਆਏ ਨੇ ਇੱਕ ਬੰਦੇ ਕਰਕੇ ਨਹੀਂ।
ਸੰਗਤ ਦਾ ਹੁਕਮ ਹੈ।
ਇਹ ਜਿਹੜਾ ਨਿਸ਼ਾਨ ਸਾਹਿਬ ਝੁੱਲ ਗਿਆ ਆ, ਨਿਸ਼ਾਨ ਸਾਹਿਬ ਕਰਕੇ ਤੇ ਸੰਗਤ ਦੇ ਬਚਨ ਕਰਕੇ ਕਹਿੰਦੇ ਸਾਨੂੰ ਸਿਰ ਦੇਣਾ ਪੈ ਜੇ ਅਸੀਂ ਉਹ ਦੇ ਦਾਂਗੇ, ਮਾਇਆ ਤੇ ਕੀ ਚੀਜ਼ ਹੈ, ਮਾਇਆ ਤੇ ਅਸੀਂ ਜਿੱਥੇ ਵੀ ਖਰਚਣੀ ਪੈ ਜੇ ਅਸੀਂ ਖਰਚ ਦਾਂਗੇ। ਖੋਖਾ ਜਿੱਥੇ ਮਹਾਰਾਜ ਨੇ ਉਹ ਦਰਬਾਰ ਆ, ਉਹਨੂੰ ਜੇ ਖੋਖਾ ਕਹਿਣਗੇ ਤੇ ਉਹ ਪਾਪ ਦੇ ਭਾਗੀਦਾਰ ਨੇ।
ਸਵਾਗਤ, ਮੈਂ ਹਰਿਸ਼ਪਾਲ ਸਿੰਘ, ਤੁਸੀਂ ਜੁੜੇ ਹੋ NRI today ਦੇ ਨਾਲ। ਸ਼ਾਮਲਾਟ ਤੇ ਸਰਕਾਰੀ ਜ਼ਮੀਨਾਂ ਤੇ ਕਬਜ਼ੇ ਹੁੰਦੇ ਤੁਸੀਂ ਅਕਸਰ ਦੇਖੇ ਹੋਣਗੇ। ਪਹਿਲਾਂ ਗੁੰਡੇ ਤੇ ਬਦਮਾਸ਼ ਸਿਆਸੀ ਸ਼ਹਿ ਤੇ ਕੀਮਤੀ ਜ਼ਮੀਨ ਹਥਿਆ ਲੈਂਦੇ ਸੀ, ਅਸਲੇ ਦੇ ਜ਼ੋਰ ਤੇ ਕਰ ਲੈਂਦੇ ਸੀ ਕਬਜ਼ੇ, ਪਰ ਅੱਜ ਕੱਲ੍ਹ ਧਰਮ ਦੀ ਆੜ 'ਚ ਕਬਜ਼ੇ ਦੇ ਰੁਝਾਨ ਦੇਖਣ ਨੂੰ ਮਿਲ ਰਹੇ ਨੇ, ਜੋ ਵੱਡੀ ਚਿੰਤਾ ਦਾ ਵਿਸ਼ਾ ਨੇ। ਜਗਤ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜੋ ਮਨੁੱਖਤਾ ਦੇ ਕਲਿਆਣ ਕਰਨ ਵਾਲੇ ਨੇ, ਜੇ ਕੋਈ ਸ਼ਹਿਨਸ਼ਾਹ ਦੇ ਸ਼ਹਿਨਸ਼ਾਹ ਨੂੰ ਕਿਸੇ ਜ਼ਮੀਨ ਦੇ ਟੁਕੜੇ ਤੇ ਕਬਜ਼ੇ ਕਰਨ ਲਈ ਵਰਤੇ ਤਾਂ ਕਿ ਸਿੱਖ ਸੰਗਤ ਦੇ ਮਨਾਂ ਵਿੱਚ ਕੋਈ ਰੋਸ ਆਵੇਗਾ ਜਾਂ ਨਹੀਂ? ਮਾਮਲਾ ਬਹੁਤ ਸੰਜੀਦਾ ਹੋ ਚੁੱਕਾ ਹੈ। ਬਟਾਲਾ ਦੀ ਪ੍ਰਾਈਮ ਲੋਕੇਸ਼ਨ ਕਾਦੀਆਂ ਵਾਲੀ ਚੁੰਗੀ ਤੇ ਇੰਪਰੂਵਮੈਂਟ ਟਰਸਟ ਦੀ 59 ਮਰਲੇ ਬੇਸ਼ਕੀਮਤੀ ਜਗ੍ਹਾ ਨੂੰ ਇੰਪਰੂਵਮੈਂਟ ਟਰਸਟ ਦੀ ਟੀਮ ਨੇ ਖਾਲੀ ਕਰਵਾ ਕੇ ਅਜੇ ਕੰਮ ਸ਼ੁਰੂ ਕੀਤਾ ਹੀ ਸੀ ਕਿ ਇੱਕ ਵਿਅਕਤੀ ਨੇ ਵਿਰੋਧ ਕੀਤਾ, ਮਾਮਲਾ ਉਲਝ ਗਿਆ, ਪਰਚਾ ਵੀ ਦਰਜ ਹੋਇਆ, ਜ਼ਮੀਨ ਜਾਂਦੀ ਵੇਖ ਧਾਰਮਿਕ ਦਾਅ ਖੇਡਿਆ ਗਿਆ ਤੇ ਐਂਟਰੀ ਹੋ ਜਾਂਦੀ ਹੈ ਨਿਹੰਗ ਸਿੰਘਾਂ ਦੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ। ਨਿਸ਼ਾਨ ਸਾਹਿਬ ਝੁਲਾ ਦਿੱਤੇ ਜਾਂਦੇ ਨੇ। ਬੱਸ 'ਚ ਬਣੀ ਸੁੰਦਰ ਪਾਲਕੀ ਸਾਹਿਬ 'ਚ ਸਤਿਗੁਰੂ ਜੀ ਦਾ ਪ੍ਰਕਾਸ਼ ਕਰਕੇ ਪ੍ਰਸ਼ਾਸਨ ਨੂੰ ਡਰਾਉਣ ਦਾ ਇਸ਼ਾਰਾ ਹੋ ਜਾਂਦਾ ਏ ਕਿ ਲਓ, ਹੁਣ ਖਾਲੀ ਕਰਕੇ ਵਿਖਾਓ ਜਗ੍ਹਾ ਨੂੰ। ਇਸ ਜਗ੍ਹਾ ਤੇ ਗੰਦਗੀ ਦੇ ਢੇਰ ਹੁੰਦੇ ਸੀ, ਲੋਕ ਮਲ ਮੂਤਰ ਕਰਦੇ ਸੀ। ਤੁਹਾਨੂੰ ਦੇਖ ਕੇ ਹੈਰਾਨੀ ਹੋਵੇਗੀ ਕਿ ਉੱਥੋਂ ਜਗ੍ਹਾ ਨੂੰ ਸਾਫ਼ ਕਰਕੇ ਟੀਨ ਦਾ ਕਮਰਾ ਬਣਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰ ਦਿੱਤਾ ਗਿਆ। ਮਾਮਲਾ ਨਿਹੰਗ ਸਿੰਘਾਂ ਨਾਲ ਜੁੜਿਆ ਹੋਣ ਕਰਕੇ ਲੋਕ ਚੁੱਪ ਜ਼ਰੂਰ ਨੇ, ਪਰ ਪਿੱਠ ਪਿੱਛੇ ਇਹੀ ਕਹਿੰਦੇ ਨੇ ਕਿ ਕਬਜ਼ਾ ਕਰਨ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੇ ਬਾਣੇ ਦੀ ਆੜ ਲੈਣਾ ਸਰਾਸਰ ਗਲਤ ਹੈ। ਭੁੱਖਿਆਂ ਲਈ ਲੰਗਰ ਲਾਉਣ ਵਾਲੇ ਦਾਨੀ, ਦਇਆਵਾਨ, ਗਊ ਗਰੀਬ ਦੇ ਰਖਵਾਲੇ ਤੇ ਹੱਕ ਸੱਚ ਲਈ ਕੁਰਬਾਨ ਹੋਣ ਵਾਲੇ ਸਿੰਘ ਕੁਰਾਹੇ ਕਿਵੇਂ ਪੈ ਗਏ? ਨਿਹੰਗ ਸਿੰਘ ਨਾਲ ਚਰਚਾ ਹੋਈ ਤਾਂ ਪਤਾ ਚੱਲਿਆ ਕਿ ਜਥੇਦਾਰ ਸਾਹਿਬ ਜੀ ਨੂੰ ਮੁਹੱਲੇ ਦੀ ਸੰਗਤ ਨੇ ਭਗਤ ਕਬੀਰ ਜੀ ਦਾ ਗੁਰਦੁਆਰਾ ਬਣਾਉਣ ਦੀ ਬੇਨਤੀ ਇਸ ਢੰਗ ਨਾਲ ਕੀਤੀ ਕਿ ਨਿਹੰਗ ਸਿੰਘਾਂ ਦੇ ਪਹਿਰੇ ਲੱਗ ਜਾਂਦੇ ਨੇ। ਮਾਮਲੇ ਨੂੰ ਜਰਾ ਗੌਰ ਨਾਲ ਸਮਝੋਗੇ ਤਾਂ ਸਮਝਦਿਆਂ ਦੇਰ ਨਹੀਂ ਲੱਗੇਗੀ। ਕਬੀਰ ਪੰਥੀਆਂ ਲਈ ਭਗਤ ਕਬੀਰ ਜੀ ਦਾ ਮੰਦਰ ਲੰਮੇ ਸਮੇਂ ਤੋਂ ਪਹਿਲਾਂ ਹੀ ਸਥਾਪਿਤ ਹੈ। ਅਖੀਰ 4 ਦਹਾਕੇ ਬਾਅਦ ਜਦੋਂ ਇੰਪਰੂਵਮੈਂਟ ਟਰਸਟ ਨਾਲ ਪੰਗਾ ਪੈਂਦਾ ਏ ਤਾਂ ਕੁਝ ਕੁ ਲੋਕਾਂ ਦੇ ਅੰਦਰ ਭਗਤ ਕਬੀਰ ਜੀ ਲਈ ਇੰਨਾ ਮੋਹ ਜਾਗ ਕਿਵੇਂ ਪਿਆ, ਹਰ ਕੋਈ ਹੈਰਾਨ ਹੈ। ਇਸ ਝਗੜੇ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਢਾਲ ਕਿਉਂ ਬਣਾਇਆ ਗਿਆ, ਕਿਹਨੇ ਬਣਾਇਆ, ਕਿਹਦੇ ਮਨ ਦੇ ਵਿੱਚ ਇਹ ਆਈਡੀਆ ਆਇਆ? ਤੇ ਆਹ ਸਵਾਲ ਜਰਾ ਕੌੜੇ ਵੀ ਨੇ ਤੇ ਵੱਡੇ ਵੀ ਨੇ ਕਿ ਪ੍ਰਸ਼ਾਸਨ ਚੁੱਪਚਾਪ ਤਮਾਸ਼ਾ ਕਿਉਂ ਦੇਖਦਾ ਰਿਹਾ? ਜਿਸ ਦਿਨ ਨਿਸ਼ਾਨ ਸਾਹਿਬ ਝੁਲਾਏ ਗਏ, ਇੰਪਰੂਵਮੈਂਟ ਟਰਸਟ ਦੀ ਟੀਮ ਕਿੱਥੇ ਸੁੱਤੀ ਹੋਈ ਸੀ? ਰੋਕਿਆ ਹੁੰਦਾ ਤਾਂ ਅੱਜ ਇਹ ਨੌਬਤ ਨਾ ਆਉਂਦੀ। ਚੇਅਰਮੈਨ ਤੇ ਸਿੱਖ ਸੰਗਤ ਨੂੰ ਪੰਥ ਦਲ ਦੇ ਜਥੇਦਾਰ ਜੀ ਕੋਲ ਜਾ ਕੇ ਸੱਚਾਈ ਸਾਹਮਣੇ ਰੱਖਣੀ ਚਾਹੀਦੀ ਹੈ। ਜੇ ਕਿਸੇ ਨੇ ਗੁੰਮਰਾਹ ਕੀਤਾ ਹੈ ਤਾਂ ਬੇਨਕਾਬ ਕਰਨਾ ਜ਼ਰੂਰੀ ਹੈ। ਇਸ ਪੰਥ ਦਲ ਦੇ ਜਥੇਦਾਰ ਸਾਹਿਬ ਜੀ ਬਹੁਤ ਹੀ ਤੇਜਸਵੀ, ਤਪਸਵੀ, ਇਨਸਾਫ ਪਸੰਦ ਤੇ ਉੱਚੀ ਸੁੱਚੀ ਸੋਚ ਦੇ ਮਾਲਕ ਨੇ। ਆਓ ਸੁਣਦੇ ਹਾਂ ਚੇਅਰਮੈਨ ਤੇ ਬਾਬਾ ਸੁਖਵਿੰਦਰ ਸਿੰਘ ਜੀ ਨੇ ਕੀ ਕਿਹਾ।
ਜਗ੍ਹਾ ਜਿਹੜੀ ਸਾਡੇ ਉੱਥੇ ਜਗ੍ਹਾ ਹੈਗੀ ਹੈ, ਤਕਰੀਬਨ 59 ਮਰਲੇ ਦੇ ਕਰੀਬ ਜਗ੍ਹਾ ਵਾ। ਉੱਥੇ ਅਸੀਂ ਆਪਣੇ 10 ਬੂਥ ਬਣਾ ਰਹੇ ਸੀ, ਜਿਹੜੇ ਕਿ ਮਤਲਬ ਕਮਰਸ਼ੀਅਲ। ਉਹਦੇ ਬਾਰੇ ਉਹਨਾਂ ਨੇ ਸਟੇ ਲੈ ਕੇ ਤੇ ਉੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ। ਜਦੋਂ ਅਸੀਂ ਆਪਣੀ ਜਗ੍ਹਾ ਤੇ ਆਪਣੇ ਬਣਾਉਣੀ ਸ਼ੁਰੂ ਕੀਤੀ, ਉਹਨਾਂ ਨੂੰ ਦਿੱਕਤ ਹੋਣੀ ਤੇ ਨੈਚੁਰਲ ਸੀ ਜੀ। ਉਹਨਾਂ ਨੂੰ ਦਿੱਕਤ ਹੋਈ, ਉਹਨਾਂ ਬਹਾਨਾ ਲੱਭਿਆ, ਕਿਉਂਕਿ ਨਜਾਇਜ਼ ਜਗ੍ਹਾ ਵਰਤਦੇ ਪਈ ਮੋਲ 'ਚ ਔਰ ਨਜਾਇਜ਼ ਕਬਜ਼ਾ ਕਰਨ ਦੀ ਹੁਣ ਕੋਸ਼ਿਸ਼ ਕਰ ਰਹੇ ਆ। ਇਹ ਡਰਾਮਾ ਕਰਕੇ ਧਾਰਮਿਕ ਰੰਗਤ ਦੇ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਸੀ ਨਜਾਇਜ਼ ਮੋਲ ਦੀ ਜਗ੍ਹਾ ਵੱਲਾਂ ਦੀ, ਕਿਉਂਕਿ ਉਹ ਚਾਹੁੰਦੇ ਵੀ ਇਹ ਵੀ ਗੁਰਦੁਆਰਿਆਂ ਨੂੰ ਵੀ ਲੋਕਾਂ ਨੇ ਅੱਜ ਕੱਲ੍ਹ ਰੋਜ਼ਗਾਰ ਬਣਾ ਲਿਆ। ਤੁਹਾਨੂੰ ਪਤਾ, ਜਿਹੜੇ ਉਹ ਏਰੀਏ ਦੇ ਬੰਦੇ ਦੋ ਤਿੰਨ ਹੈ ਵਿਹਲੇ ਨੇ, ਉਹਨਾਂ ਦੀ ਮਨਸ਼ਾ ਖਰਾਬ ਹੈ। ਧਾਰਮਿਕ ਰੰਗ ਦੇ ਕੇ ਸਾਰਿਆਂ ਨੂੰ ਰੋਕਿਆ ਜਾ ਰਿਹਾ, ਧਾਰਮਿਕ ਰੰਗ ਦੇ ਆੜ ਤੇ ਉਹਦੀ ਸਟੇ ਦੀ ਆੜ ਦੇ ਵਿੱਚ ਜਗ੍ਹਾ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ। ਆਪਣੇ ਇੱਕ ਧਾਰਮਿਕ ਮੁੱਦਾ ਬਣਾ ਕੇ ਤੇ ਉੱਤੇ ਸਟੇ ਲੈ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਹਰ ਤਰ੍ਹਾਂ ਨਾਲ ਐਮੀਕੇਬਲੀ ਗੱਲ ਨੂੰ ਮੁਕਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਕਿਸੇ ਗੱਲ ਤੇ ਸਿਰੇ ਨਹੀਂ ਚੜ੍ਹੀ। ਇਸ ਕਰਕੇ ਪ੍ਰਸ਼ਾਸਨ ਦੀ ਮਦਦ ਲੈ ਰਹੇ ਹਾਂ। ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ, ਡੀਸੀ ਸਾਹਿਬ ਨੂੰ ਵੀ ਕੀਤੀ ਹੈ, ਐਸਐਸਪੀ ਸਾਹਿਬ ਨੂੰ ਵੀ ਕੀਤੀ ਹੈ ਕਿ ਅਸਲੀਅਤ ਨੂੰ ਵੇਖਦੇ ਹੋਇਆਂ ਸਾਨੂੰ ਜਿਹੜੀ ਜਗ੍ਹਾ ਖਾਲੀ ਕਰਾ ਕੇ ਦਿੱਤੀ ਹੈ ਔਰ ਜਿਹੜੇ ਨਜਾਇਜ਼ ਕਬਜ਼ਾ ਕਰਕੇ ਬੈਠੇ ਨੇ, ਉਹਨਾਂ ਨੂੰ ਉੱਥੇ ਉਠਾਇਆ ਜਾਏ। ਰਿਲੀਜੀਅਸ ਹੁੰਦੀ ਤੇ ਫਿਰ ਅਸੀਂ ਉਹਨੂੰ ਕੋਈ ਦੁਕਾਨਾਂ ਕਾਹਦੇ ਵਾਸਤੇ ਬਣਾਉਣੀ?
ਬਣਾ ਨਹੀਂ ਸਕਦੇ, ਆਊਟ ਆਫ ਵੇ ਜਾ ਨਹੀਂ ਸਕਦੇ। ਰਿਲੀਜੀਅਸ ਨਹੀਂ ਹੈਗੀ, ਕਮਰਸ਼ੀਅਲ ਸਾਈਟ ਹੀ ਹੈ ਉਹ। ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਜੀ, ਗਲਤ ਕੰਮ ਕਿਸੇ ਜਥੇਬੰਦੀ ਦਾ ਹੈ, ਕੋਈ ਸਿੱਖ ਜਾਂ ਹਿੰਦੂ ਦਾ ਕੋਈ ਮਸਲਾ ਨਹੀਂ ਹੈਗਾ। ਕਿਸੇ ਜਥੇਬੰਦੀ ਦਾ ਵੀ ਗਲਤ ਕੰਮ ਹੋਏ, ਸਾਨੂੰ ਸਾਰਿਆਂ ਨੂੰ ਰਲ ਕੇ ਗਲਤ ਕੰਮ ਦੇ ਅਗੇਂਸਟ ਲੜਾਈ ਲੜਨੀ ਚਾਹੀਦੀ ਹੈ ਔਰ ਗਲਤ ਕੰਮ ਨੂੰ ਹਟਾ ਕੇ ਠੀਕ ਕੰਮ ਵਾਲੇ ਪਾਸੇ ਆਉਣਾ ਚਾਹੀਦਾ।
ਜਿਹੜੀ ਗੱਲ ਹੈ ਨਾ, ਬਾਣੀ ਤੇ ਬਾਣਾ, ਬਹੁਤ ਉੱਚਾ ਦਰਜਾ ਬਾਣੀ ਤੇ ਬਾਣੇ ਦਾ, ਤੇ ਇੱਕ ਜਥੇਦਾਰ ਦਾ ਅਹੁਦਾ ਜਿਹੜਾ ਆ ਉਹ ਵੀ ਬਹੁਤ ਉੱਚਾ ਹੁੰਦਾ। ਜਥੇਦਾਰ ਇੱਕ ਐਸਾ ਮਤਲਬ ਫੈਸਲਾ ਕਰਦਾ ਆ, ਉਹਨੂੰ ਬਹੁਤ ਕੁਝ ਸੋਚਣਾ ਪੈਂਦਾ। ਜਿਹੜੀ ਸੰਗਤ ਹੁੰਦੀ ਆ, ਸੰਗਤ ਸਭ ਤੋਂ ਵੱਡੀ ਸ਼ਕਤੀ ਆ। ਸੰਗਤ ਅੱਗੇ ਜਥੇਦਾਰ ਨੂੰ ਵੀ ਝੁਕਣਾ ਪੈਂਦਾ। ਇਹ ਗੱਲ ਮੰਨਦੇ ਆ ਤੁਸੀਂ ਵੀ ਸੰਗਤ ਦੀ ਏਡੀ ਵੱਡੀ ਸ਼ਕਤੀ ਆ ਵੀ ਜਦੋਂ ਜਥੇਦਾਰ ਸਾਹਮਣੇ ਸੰਗਤ ਇਕੱਠੀ ਹੋ ਕੇ ਵੀ ਬੇਨਤੀ ਕਰਦੇ, ਕੋਈ ਮਤਲਬ ਕੋਈ ਵਿਸ਼ਾ ਲੈ ਕੇ ਕੋਈ ਵੀ ਆ ਜੇ ਤੇ ਉਹ ਵਿਸ਼ਾ ਹੋਵੇ ਵੀ, ਲੱਗੇ ਵੀ ਸਹੀ, ਸਾਰੀ ਸੰਗਤ ਜਦੋਂ ਜਥੇਦਾਰ ਨੂੰ ਕੁਝ ਕਹਿ ਦੇਗੀ ਤੇ ਉਹ ਇੱਕ ਜਥੇਦਾਰ ਦਾ ਫਰਜ਼ ਵਾ ਕਿ ਸੰਗਤ ਦੀ ਬੇਨਤੀ ਨੂੰ ਪ੍ਰਵਾਨ ਕਰਨਾ। ਤੇ ਉਹ ਕੁਦਰਤੀ ਤੌਰ ਤੇ ਜਥੇਦਾਰ ਬਾਬਾ ਮਾਨ ਸਿੰਘ ਸਾਹਿਬ ਜੀ ਜਿਹੜੇ ਇੱਕ ਸੰਪਰਦਾ ਦੇ ਮੁਖੀ ਆ, ਪੰਥ ਅਕਾਲੀ ਗੁਰੂ ਨਾਨਕ ਦਲ ਦੇ, ਮੜੀਆਂਵਾਲ ਪੜਾਅ ਤੇ ਉਹ ਸਜੇ ਸੀ ਤੇ ਸੰਗਤ ਨੇ ਆਖਿਆ ਵੀ ਆਪਾਂ ਬਾਬਾ ਜੀ ਦੇ ਦਰਸ਼ਨ ਕਰਨੇ ਆ। ਇੱਥੋਂ ਧਰਮਪੁਰਾ ਕਲੋਨੀ ਦੀ ਸੰਗਤ ਕਾਫੀ 60-70 ਦੀ ਗਿਣਤੀ ਦੇ ਵਿੱਚ ਇੱਥੋਂ ਸਿੰਘ ਗਏ, ਬੀਬੀਆਂ ਵੀ ਗਈਆਂ ਤੇ ਉਹਨਾਂ ਨੇ ਜਾ ਕਰਕੇ ਬਾਬਾ ਜੀ ਨੂੰ ਬੇਨਤੀ ਕੀਤੀ ਵੀ ਧਰਮਪੁਰਾ ਕਲੋਨੀ ਦੇ ਵਿੱਚ 1967 ਦੇ ਵਿੱਚ ਇੱਕ ਕਲੋਨੀ ਕੱਟੀ ਗਈ ਸੀ, ਜਿਹਦੇ ਵਿੱਚ ਧਾਰਮਿਕ ਜਗ੍ਹਾ ਇੱਕ ਸਾਈਡ ਤੇ ਛੱਡੀ ਗਈ ਤੇ ਬਾਕੀ ਪਲਾਟ ਕੱਟੇ ਹੋਏ, ਤੇ ਜਿਹੜੀ ਧਾਰਮਿਕ ਜਗ੍ਹਾ ਸੀ ਉਹਦੇ ਵਿੱਚ ਇੱਕ ਵਿਚਾਰ ਸੀ ਕਿ ਇੱਥੇ ਕੋਈ ਗੁਰੂ ਘਰ ਬਣੇ। ਤੇ ਕੀ ਹੋਇਆ ਵੀ ਕਹਿੰਦੇ ਵੀ ਦੋ ਧਿਰਾਂ ਬਣ ਗਈਆਂ। ਇੱਕ ਧਿਰ ਹੈ ਸਾਰੇ ਭਗਤ ਕਬੀਰ ਸਾਹਿਬ ਜੀ ਦੇ ਸੇਵਕ ਸੀ, ਬਹੁਤੀ ਗਿਣਤੀ ਦੇ ਵਿੱਚ ਜਿਹੜੀ ਇਸ ਕਲੋਨੀ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੇ ਸੇਵਕ। ਤੇ ਇਹ ਸੰਗਤ ਕਹਿਣ ਲੱਗੀ ਵੀ ਬਾਬਾ ਜੀ, ਵੀ ਭਗਤ ਕਬੀਰ ਸਾਹਿਬ ਜੀ ਤੇ ਸਾਡੇ ਵੀ ਰੱਬ ਨੇ, ਪਰ ਸਾਨੂੰ ਇਹ ਹੁਕਮ ਵਾ ਵੀ ਅਸੀਂ ਮੂਰਤੀ ਨੂੰ ਮੱਥਾ ਨਹੀਂ ਟੇਕ ਸਕਦੇ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਸਕਦੇ ਹਾਂ। ਉਹ ਧਾਰਮਿਕ ਜਗ੍ਹਾ ਤੇ ਬਣੀ ਹੋਈ ਆ, ਉੱਥੇ ਮੂਰਤੀ ਵੀ ਹੈ, ਸਾਰਾ ਕੁਝ ਮੌਜੂਦ, ਉਹ ਸਾਰਾ ਕੁਝ ਹੋਇਆ ਆ ਉੱਥੇ, ਕੁਛ ਨਹੀਂ, ਕੋਈ ਫਰਕ ਨਹੀਂ ਹੈ। ਸਿਰਫ ਇਹ ਆ ਵੀ ਸਾਨੂੰ ਦੱਸੋ ਵੀ ਅਸੀਂ ਵੀ ਭਗਤ ਕਬੀਰ ਸਾਹਿਬ ਜੀ ਦੇ ਸੇਵਕ ਆ ਤੇ ਅਸੀਂ ਉਹ ਮੂਰਤੀ ਨੂੰ ਮੱਥਾ ਟੇਕੀਏ ਕਿ ਅਸੀਂ ਆਪਣੇ ਗੁਰੂ ਗ੍ਰੰਥ ਸਾਹਿਬ ਨੂੰ। ਇਹ ਸਾਡਾ ਇਸ ਕਰਕੇ ਸਾਰੀ ਸੰਗਤ ਵੱਲੋਂ ਬੇਨਤੀ ਆ ਕਿ ਉਹ ਜਗ੍ਹਾ ਧਾਰਮਿਕ ਛੱਡੀ ਗਈ ਸੀ ਕਲੋਨੀ ਵੱਲੋਂ ਤੇ ਉਹ ਜਗ੍ਹਾ ਦੇ ਉੱਤੇ ਮੂਰਤੀ ਖੜ੍ਹੀ ਕਰ ਦਿੱਤੀ ਗਈ ਆ। ਜੋ ਵੀ ਉਹ ਸੇਵਕ ਜਿਹੜੇ ਨੇ ਸੇਵਾ ਕਰਦੇ, ਪੂਜਾ ਕਰਦੇ, ਕੋਈ ਇਤਰਾਜ਼ ਨਹੀਂ ਸਾਨੂੰ ਵੀ ਉਹ ਕਰਨ ਸੇਵਾ, ਕੋਈ ਗੱਲ ਨਹੀਂ, ਪਰ ਸਾਡੀ ਸ਼ਰਧਾ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ 'ਚ ਆ। ਤੇ ਇਸ ਵਾਸਤੇ ਤੁਸੀਂ ਇਹ ਕਿਰਪਾ ਕਰੋ ਕਿ ਸਾਡੀ ਸਾਰੀ ਸੰਗਤ ਦੀ ਬੇਨਤੀ ਪ੍ਰਵਾਨ ਕਰੋ ਤੇ ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜੋ ਪ੍ਰਕਾਸ਼ ਦੇ ਵਿੱਚ, ਦੇਖ ਰੇਖ ਦੇ ਵਿੱਚ ਸਾਨੂੰ ਉੱਥੇ ਇਹ ਮੌਕਾ ਦਿਓ, ਸੇਵਾ ਦਾ ਮੌਕਾ ਦਿਓ ਤੇ ਉੱਥੇ ਤੁਸੀਂ ਪਹਿਰਾ ਚਲਾਓ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਬੈਠੇ ਹਾਂ।
ਸਾਨੂੰ ਨਹੀਂ ਪਤਾ ਕਿ ਸ਼ੇਰੇ ਦੀ ਲੜਾਈ ਹੋਈ ਜਾਂ ਕਿਸੇ ਪਰਿੰਦੇ ਦੀ, ਕਿਸੇ ਵੀ ਬੰਦੇ ਦੀ ਕੋਈ ਕਿਸੇ ਤਰ੍ਹਾਂ ਦੀ ਵਾਧ ਘਾਟ ਹੋਈ। ਸਾਡਾ ਜਿਹੜਾ ਤੁਹਾਨੂੰ ਬਚਨ ਦੱਸਿਆ ਨਾ, ਸੰਗਤ ਦੀ ਬੇਨਤੀ ਨੂੰ ਬਾਬਾ ਜੀ ਨੇ ਕਹਿ ਤਾ ਵੀ ਹਾਂ ਇਹ ਆਪਾਂ ਹੁਣ ਬਚਨ ਕਹਿ ਤਾ, ਤੇ ਜਿਹੜਾ ਜਥੇਦਾਰ ਹੁੰਦਾ ਉਹ ਮੂੰਹ 'ਚੋਂ ਜੋ ਬਚਨ ਕੱਢ ਦੇ ਨਾ, ਉਹਨੂੰ ਉਹ ਸਾਰਿਆਂ ਗੱਲਾਂ ਛੱਡ ਕੇ ਭਾਵੇਂ ਸਿਰ ਵੀ ਦੇਣਾ ਪਵੇ, ਜਿਹੜਾ ਬਚਨ ਜਥੇਦਾਰ ਦੇ ਮੂੰਹ ਦੇ ਵਿੱਚੋਂ ਨਿਕਲ ਜਾਂਦਾ ਆ ਉਹ ਤੋਂ ਬਾਅਦ 'ਚ ਪਿੱਛੇ ਨਹੀਂ ਹਟਿਆ ਜਾਂਦਾ। ਇਸ ਕਰਕੇ ਉਹਨਾਂ ਨੇ ਕੀ ਕੀਤਾ ਵੀ ਹੁਣ ਗੱਲਾਂ ਉੱਠ ਰਹੀਆਂ ਨੇ ਵੀ ਬਾਬਾ ਜੀ ਤੁਸੀਂ ਇੱਕ ਬੰਦੇ ਦੇ ਕਹਿਣ 'ਤੇ ਇੰਨਾ ਕੁਝ ਕਰਤਾ।
ਅੱਛਾ ਬਾਬਾ ਜੀ,
ਬਾਬਾ ਜੀ ਨੂੰ ਕਿਸੇ ਵੀ ਚੀਜ਼ ਦੀ ਘਾਟ ਨਹੀਂ ਹੈ, ਆਪ ਜਾਣਦੇ ਹੋ ਸਾਰੇ।
ਜੀ,
ਨਾ ਉਹਨਾਂ ਨੂੰ ਮਾਇਆ ਦੀ ਘਾਟ ਆ, ਨਾ ਉਹਨਾਂ ਨੂੰ ਕਿਸੇ ਚੀਜ਼ ਦੀ ਨਹੀਂ ਲੋੜ ਹੈਗੀ। ਸਿਰਫ ਇੱਕ ਸੰਗਤ ਦੇ ਬਚਨ ਨੂੰ ਕਮਾਇਆ ਉਹਨਾਂ ਨੇ, ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ ਸੀ। ਆਹ ਹੁਣ ਜਿਹੜਾ ਕੋਈ ਵੀ ਇਹ ਜਿਹੜੀ ਗੱਲ ਉੱਠਦੀ ਆ ਵੀ ਇੱਕ ਬੰਦੇ ਦੇ ਕਰਕੇ ਲੜਾਈ ਹੋਈ ਆ ਜਾਂ ਉਹਦੇ ਕਰਕੇ ਸਾਰਾ ਕੁਝ, ਇਹ ਸਭ ਗੱਲਾਂ ਪਿੱਛੇ ਨੇ, ਕਿਸੇ ਇੱਕ ਬੰਦੇ ਦੀ ਕੋਈ ਗੱਲ ਨਹੀਂ ਹੈਗੀ, ਹੋਏਗੀ ਪਰ ਜੋ ਬਾਬਾ ਜੀ ਜਿਸ ਕਰਕੇ ਆਏ ਨੇ ਇੱਕ ਬੰਦੇ ਕਰਕੇ ਨਹੀਂ, ਉਹਨਾਂ ਨੇ ਸਿਰਫ ਸੰਗਤ ਦੇ ਹੁਕਮ ਮੰਨਣ ਕਰਕੇ ਇੱਥੇ ਆਏ, ਇੱਕ ਬੰਦੇ ਦੇ ਕਿਸੇ ਪੱਖ 'ਚ ਨਹੀਂ ਆਏ।
ਸੰਗਤ ਦਾ ਹੁਕਮ ਮੰਨਿਆ ਉਹਨਾਂ ਨੇ।
ਉਹਨਾਂ ਨੇ ਸਿਰਫ ਇਹ ਜਿਹੜਾ ਫੈਸਲਾ ਲਿਆ ਵੀ ਜਦੋਂ ਸਾਰੀ ਸੰਗਤ ਹੀ ਜਿੱਥੇ ਇੱਕ ਪਾਸੇ ਆ ਤੇ ਜਥੇਦਾਰ ਦਾ ਇਹ ਰੂਲ ਹੀ ਆ ਵੀ ਜਿੱਥੇ ਸਾਰੀ ਸੰਗਤ ਆ ਉਹ ਜਥੇਦਾਰ ਨੂੰ ਉਹ ਫੈਸਲਾ ਕਰਨਾ ਪੈਂਦਾ।
ਵਾਹਿਗੁਰੂ ਜੀ, ਬਟਾਲੇ ਸ਼ਹਿਰ ਦੇ ਵਿੱਚ ਰਾਜਨੀਤਿਕ ਨੀਤਿਕ ਜਿੰਨੀਆਂ ਵੀ ਧਿਰਾਂ ਨੇ ਜਾਂ ਕੁਝ ਸਮਾਜਿਕ ਲੋਕ ਨੇ ਜਿਹੜੇ ਚਰਚਾਵਾਂ ਦਾ ਇੱਕ ਵਿਸ਼ਾ ਬਣਾਤਾ ਉਹਨਾਂ ਨੇ ਕਿ ਜੇ ਕਿਤੇ ਵੀ ਕਬਜ਼ਾ ਕਰਨਾ ਹੋਵੇ ਜਾਂ ਕਿਸੇ ਵੀ ਜਗ੍ਹਾ ਤੋਂ ਮੰਨ ਲਓ ਕਿ ਕਿਸੇ ਨੂੰ ਕੋਈ ਗੱਲ ਕਰਨੀ ਹੋਵੇ ਤੇ ਕਹਿੰਦੇ ਜੀ ਹੁਣ ਨਾ ਤੁਸੀਂ ਹੋਰ ਕਿਸੇ ਨੂੰ ਕਹਿਣ ਦੀ ਲੋੜ ਨਹੀਂ, ਤੇ ਜਾਂ ਮਤਲਬ ਤੁਹਾਡੀ ਤਸਵੀਰ ਜਿਹੜੀ ਆ ਉਹਨਾਂ ਸ਼ਰਾਰਤੀ ਅਨਸਰਾਂ ਨਾਲ ਦਿੰਦੇ ਨੇ ਜਿਹੜੇ ਕਬਜ਼ੇ ਕਰਦੇ ਨੇ। ਉਹ ਕਹਿੰਦੇ ਜੀ ਤੁਸੀਂ ਤਾਂ ਫਿਰ ਇੱਦਾਂ ਹੁਣ ਬਾਬਾ ਜੀ ਨੂੰ ਕਵਾਂਗੇ, ਨਿਹੰਗ ਫੌਜਾਂ ਨੂੰ ਕਵਾਂਗੇ, ਉਹ ਤੇ ਮਹਾਰਾਜ ਦਾ ਸਰੂਪ ਲਿਆਉਣਗੇ ਤੇ ਝੰਡਾ ਗੱਡ ਦੇਣਗੇ ਤੇ ਕਬਜ਼ਾ ਹੋ ਜਾਇਆ ਕਰੂਗਾ।
ਦੇਖੋ ਜੀ, ਤੁਸੀਂ ਅੱਜ ਤੱਕ ਕਦੇ ਵੀ ਕਿਸੇ ਦੇਖਿਆ ਕਿਸੇ ਗਰੀਬ ਮਾਰ ਹੋਈ ਹੋਵੇ, ਕਿਸੇ ਗਰੀਬ ਦੀ ਜਗ੍ਹਾ 'ਤੇ ਕਬਜ਼ਾ ਕੀਤਾ ਹੋਵੇ, ਕਿਸੇ ਗਰੀਬ ਦੀ ਜਗ੍ਹਾ 'ਤੇ ਜਾ ਕੇ ਮਹਾਰਾਜ ਦਾ ਪ੍ਰਕਾਸ਼ ਕਰਕੇ ਤੇ ਉਹਦੀ ਜਗ੍ਹਾ ਨੂੰ ਹੜੱਪ ਲਿਆ ਹੋਵੇ, ਇੱਕ ਵੀ ਕੋਈ
ਜਿਹੜੇ ਲੋਕ ਇਹ ਸਵਾਲ ਉੱਠ ਰਹੇ ਉਹਨਾਂ ਨੂੰ ਕੀ ਕਹਿੰਦੇ?
ਉਹਨਾਂ ਨੂੰ ਤੇ ਹੁਣ ਆਪ ਸਮਝਦਾਰੀ ਚਾਹੀਦੀ ਨਾ ਵੀ ਜੇ ਬਾਬਾ ਜੀ ਦਾ ਇੱਕ ਵੀ ਕੋਈ ਹੈ ਕਿਸੇ ਗਰੀਬ ਦੀ ਜਗ੍ਹਾ ਨੂੰ ਮਾਰ ਕੇ ਉੱਥੇ ਮਹਾਰਾਜ ਦਾ ਸਰੂਪ ਦੀ ਓਟ ਆਸਰਾ ਲੈ ਕੇ ਤੇ ਉਹ ਜਗ੍ਹਾ 'ਤੇ ਕਬਜ਼ਾ ਕਰ ਲਿਆ।
ਪ੍ਰਸ਼ਾਸਨ ਨਾਲ ਬੈਠ ਕੇ ਗੱਲ ਹੋਈ ਕੋਈ?
ਪ੍ਰਸ਼ਾਸਨ ਜਿਹੜਾ ਆ ਉਹ ਇਸ ਗੱਲ ਦੇ ਵਿੱਚ ਬੈਠਣ ਲਈ ਤਿਆਰ ਨਹੀਂ ਬਿਲਕੁਲ ਵੀ। ਮੈਂ ਤੁਹਾਨੂੰ ਦੱਸਦਾ, ਪ੍ਰਸ਼ਾਸਨ ਨਾਲ ਜਿਹੜੀ ਗੱਲ ਹੋਈ ਆ, ਉਹਨਾਂ ਨੇ ਇਹ ਗੱਲ ਕੀਤੀ ਵੀ ਇਸ ਜਗ੍ਹਾ ਬਦਲੇ ਕੁਛ ਹੋ ਸਕਦਾ ਵੀ ਕੁਛ ਜਿਹੜੀ ਪੇਮੈਂਟ ਆ ਕੋਈ ਭਰਨੀ ਪਵੇ ਤੇ ਤੁਸੀਂ ਕੁਝ ਖਰਚਾ ਭਰ ਕੇ ਤੇ ਇਹ ਸਾਰਾ ਮਸਲਾ ਹੱਲ ਹੋ ਜੇ। ਪਰ ਬਾਬਾ ਜੀ ਕਹਿੰਦੇ ਵੀ ਇਹ ਜਿਹੜੀ ਪੇਮੈਂਟ ਆ ਇਹ ਤੇ ਬਹੁਤ ਥੱਲੇ ਆ, ਇਹ ਤੇ ਅਸੀਂ ਸਭ ਕੁਛ ਕਰਨ ਨੂੰ ਤਿਆਰ ਆ। ਅਸੀਂ ਇਹ ਜਿਹੜਾ ਸੰਗਤ ਨਾਲ ਬਚਨ ਕਰ ਲਿਆ ਨਾ, ਇਹ ਜਿਹੜਾ ਨਿਸ਼ਾਨ ਸਾਹਿਬ ਝੁੱਲ ਗਿਆ ਆ, ਨਿਸ਼ਾਨ ਸਾਹਿਬ ਕਰਕੇ ਤੇ ਸੰਗਤ ਦੇ ਬਚਨ ਕਰਕੇ ਕਹਿੰਦੇ ਸਾਨੂੰ ਸਿਰ ਦੇਣਾ ਪੈ ਜੇ ਅਸੀਂ ਉਹ ਦੇ ਦਾਂਗੇ।
ਵਾਹਿਗੁਰੂ।
ਮਾਇਆ ਤੇ ਕੀ ਚੀਜ਼ ਹੈ, ਮਾਇਆ ਤੇ ਅਸੀਂ ਜਿੱਥੇ ਵੀ ਖਰਚਣੀ ਪੈ ਜੇ ਅਸੀਂ ਖਰਚ ਦਾਂਗੇ, ਉਹ ਵੱਖਰੀ ਗੱਲ ਆ। ਪਰ ਜਿੱਥੇ ਸੰਗਤ ਦਾ ਬਚਨ ਤੇ ਜਿਹਦਾ ਪਰਮੇਸ਼ਰ ਵੱਲੋਂ ਹੁਕਮ ਦੇ ਨਾਲ ਇਹ ਨਿਸ਼ਾਨ ਸਾਹਿਬ ਦਾ ਪਹਿਰਾ ਚੱਲ ਗਿਆ ਆ, ਉਹਦੇ ਤੋਂ ਅਸੀਂ ਪਿੱਛੇ ਨਹੀਂ ਹਟ ਸਕਦੇ। ਇਹ ਹੁਣ ਇਹਨਾਂ ਦੀ ਮੌਜ ਆ, ਜਿੱਦਾਂ ਵੀ ਇਹ ਸਾਨੂੰ ਥੋੜ੍ਹਾ ਜਿਹਾ ਮਜਬੂਰ ਕਰ ਰਹੇ ਆ ਵੀ ਹੁਣ ਕਿਸੇ ਵੀ ਤਰੀਕੇ ਨਾਲ ਬਹਾਨਾ ਬਣਾ ਕੇ ਵੀ ਸਾਨੂੰ ਬਦਨਾਮ ਕੀਤਾ ਜਾਵੇ, ਕਿਉਂਕਿ ਸਾਨੂੰ ਨਾ ਤਾਂ ਇੱਥੇ ਕੋਈ ਸਫਾਈ ਕਰਨ ਨੂੰ ਹੀ ਚੱਜ ਨਾਲ ਕਰਨ ਦੇ ਰਹੇ ਆ ਅਤੇ ਨਾ ਹੀ ਕੋਈ ਹੋਰ ਕਾਰਜ ਜਿਹੜਾ ਵਾ ਆਪਾਂ ਗੁਰੂ ਸਾਹਿਬ ਵਾਸਤੇ ਹੋਰ ਸੇਵਾ ਕਰ ਸਕੀਏ, ਜਿਹੜਾ ਉਹ ਕਰਨ ਦੇ ਰਹੇ ਆ। ਇੱਥੇ ਬਿਠਾਏ ਆ ਵੀ ਇਹ ਕੁਛ ਕਰ ਨਾ ਸਕਣ। ਬਹੁਤ ਸਾਰੀਆਂ ਐਸੀਆਂ ਜਗ੍ਹਾਵਾਂ ਨੇ ਜਿਹੜੀਆਂ ਜਿੱਥੇ ਗੁਰੂ ਘਰ ਬਣੇ ਹੋਏ ਆ, ਪੰਚਾਇਤ ਦੇ ਨਾਂ 'ਤੇ ਆ, ਕੋਈ ਕਿਸੇ ਨਿੱਜੀ ਬੰਦੇ ਦੇ ਨਾਂ 'ਤੇ ਆ, ਬਹੁਤ ਜਗ੍ਹਾ 'ਤੇ। ਇਹ ਕੋਈ ਐਸੀ ਜਗ੍ਹਾ ਨਹੀਂ ਜਿੱਥੇ ਝਗੜਾ ਇੱਥੇ ਲੜਨ ਡੇ ਆ, ਖਪਣ ਡੇ ਆ, ਮਾਰਕੁੱਟ ਹੋ ਰਹੀ, ਇੱਦਾਂ ਦੀ ਜਗ੍ਹਾ ਨਹੀਂ। ਇਹ ਤਾਂ ਲੜਾਈ ਸਿਰਫ ਸਰਕਾਰ ਕਰ ਰਹੀ, ਪ੍ਰਸ਼ਾਸਨ, ਸੰਗਤ ਤੇ ਸਾਰੀ ਇਕੱਤਰ, ਕੋਈ ਲੜਾਈ ਨਹੀਂ ਸੰਗਤ ਦੀ। ਸੰਗਤ ਤੇ ਸਾਰੀ ਇੱਥੇ ਤੇ ਕੋਈ ਲੜਾਈ ਵਾਲੀ ਜਗ੍ਹਾ ਹੀ ਨਹੀਂ ਗੀ। ਇੱਥੇ ਆ ਤੁਸੀਂ ਬੈਠੇ ਆ, ਕੋਈ ਅੱਜ ਤੱਕ ਵੇਖਿਆ ਇੱਥੇ ਹੱਥੋਂ ਪਾਈ ਕੋਈ? ਇੱਥੇ ਹੁਣ ਇੱਥੇ ਬੈਠੇ ਹਾਂ ਅਸੀਂ, ਕੋਈ ਆ ਕੇ ਸਾਡੀ ਧਿਰ ਆ ਕੇ ਸਾਡੇ ਨਾਲ ਲੜਨ ਨਹੀਂ ਡਈ। ਸਿਰਫ ਇੱਕ
ਚਰਚਾ ਵੀ ਨਹੀਂ ਕਰਦੀ ਕੋਈ ਧਿਰ ਆਣ ਕੇ, ਵਿਚਾਰ ਚਰਚਾ ਵੀ?
ਕੋਈ ਚਰਚਾ ਕੁਛ ਨਹੀਂ ਇੱਥੇ, ਸਿਰਫ ਤੇ ਸਿਰਫ ਇੱਕ ਪੁਲਿਸ ਦਾ ਜ਼ੋਰ ਆ, ਹੋਰ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਸਿਰਫ ਪ੍ਰਸ਼ਾਸਨ ਦੀ ਚਾਲ। ਦੇਖੋ ਜੀ, ਅੱਜ ਸਾਨੂੰ ਜਾਰੀ ਕਰ ਦੇਣ, ਅਸੀਂ ਸ਼ੀਸ਼ ਮਹਿਲ ਬਣਾ ਦਈਏ ਇੱਥੇ। ਦੂਜੀ ਗੱਲ ਇਹ ਆ ਵੀ ਚਲੋ ਇਹ ਨਹੀਂ ਕਿ ਆਪਾਂ ਬੜੇ ਸ਼ੀਸ਼ ਮਹਿਲ ਬਣਾਏ ਤੇ ਫੇਰ ਹੀ ਸਤਿਕਾਰ ਹੁੰਦਾ। ਅਸੀਂ ਬਹੁਤ ਇਤਿਹਾਸ ਪੜ੍ਹਿਆ, ਸਾਰਾ ਕੁਝ ਦੇਖਦੇ ਹਾਂ, ਘੋੜਿਆਂ ਦੀਆਂ ਕਾਠੀਆਂ 'ਤੇ ਮਹਾਰਾਜ ਦੇ ਸਰੂਪ ਲੈ ਕੇ ਜਾਂਦੇ ਸੀ। ਸਮੇਂ ਦੀ ਗੱਲ ਆ,
ਹਾਲਾਤ ਸੀ ਉਦੋਂ, ਹਾਲਾਤ ਸੀ।
ਹਾਂ, ਉਹ ਠੀਕ ਹੈ ਗੱਲ, ਹੁਣ ਵੀ ਹਾਲਾਤ ਆ ਐਸਾ ਬਣ ਗਿਆ, ਅਸੀਂ ਸ਼ੀਸ਼ ਮਹਿਲ ਬਣਾ ਦਈਏ ਇੱਥੇ, ਸਾਰਾ ਕੁਝ ਕਰ ਦਈਏ।
ਪਰ ਜਿਹੜੇ ਲੋਕ ਇਹਨੂੰ ਖੋਖਾ ਕਹਿ ਕੇ ਸੰਬੋਧਨ ਕਰ ਰਹੇ, ਉਹਨਾਂ ਨੂੰ ਕੀ ਕਹੋਗੇ
ਉਹ ਤੇ ਉਹਨਾਂ ਦੇ ਮੱਤ ਬੁੱਧੀ ਹੈ ਨਾ। ਖੋਖਾ ਜਿੱਥੇ ਮਹਾਰਾਜ ਨੇ ਉਹ ਦਰਬਾਰ ਆ, ਉਹਨੂੰ ਜੇ ਖੋਖਾ ਕਹਿਣਗੇ ਤੇ ਉਹ ਪਾਪ ਦੇ ਭਾਗੀਦਾਰ ਨੇ। ਕੋਈ ਵੀ ਇਹ ਭਾਵੇਂ ਕੁੱਲੀ ਹੋਵੇ, ਭਾਵੇਂ ਪਰਾਲੀ ਦੀ ਕੁੱਲੀ ਬਣਾ ਕੇ ਉਹਨੂੰ ਸ਼ਿੰਗਾਰ ਕੇ ਮਹਾਰਾਜ ਵਿੱਚ ਪ੍ਰਕਾਸ਼ ਕਰ ਦਿਓ, ਉਹ ਦਰਬਾਰ ਹੁੰਦਾ, ਉਹ ਖੋਖਾ ਨਹੀਂ ਹੁੰਦਾ।
ਜੀ?
ਇਹ ਸਰਕਾਰਾਂ, ਪੁਲਿਸ ਜਦੋਂ ਇਹ ਗੱਲ ਕਹਿਣਗੀਆਂ ਖੋਖਾ ਆ, ਉਹ ਇਸ ਪਾਪ ਦੇ ਭਾਗੀਦਾਰ ਹੋਣਗੇ, ਕਿਉਂਕਿ ਜਿੱਥੇ ਮਹਾਰਾਜ ਨੇ ਉਹ ਖੋਖਾ ਨਹੀਂ, ਉਹ ਤੇ ਬਹੁਤ ਉੱਥੇ ਸਾਰਾ ਕੁਝ ਹੀ ਆ।
ਵਿਵਾਦ ਦਾ ਅੰਤ ਕਿਵੇਂ ਹੋਏਗਾ? ਇਹ ਜਿਹੜੀ ਚੱਲ ਰਹੀ ਉਲਝਣ ਹੈ, ਇਹ ਝਗੜਾ ਹੈ ਜਾਂ ਵਿਵਾਦ ਉੱਠਿਆ, ਅੰਤ ਕੀ ਹੈ ਇਹਦਾ, ਖਾਤਮਾ ਕਿੱਦਾਂ?
ਅੰਤ ਕੀ, ਕੋਈ ਅੰਤ ਨਹੀਂ। ਨਿਸ਼ਾਨ ਸਾਹਿਬ ਲੱਗਾ ਹੋਇਆ ਵਾ ਅਤੇ ਗੁਰੂ ਸਾਹਿਬ ਇੱਥੇ ਹਾਜ਼ਰ ਨਾਜ਼ਰ ਨੇ, ਸੇਵਾਦਾਰ ਇੱਥੇ ਹਾਜ਼ਰ ਆ, ਸੇਵਾ ਹੋ ਰਹੀ ਆ, ਸਵੇਰੇ ਸ਼ਾਮ ਕੀਰਤਨ, ਹੋਰ ਸਾਡਾ ਕੋਈ ਕੰਮ ਹੀ ਨਹੀਂ, ਅਸੀਂ ਕੀਰਤਨ ਕਰਨਾ।
ਕੋਈ ਖਾਲਸਾ ਜੀ, ਕੋਈ ਹੱਲ ਕਿ ਬਾਬਾ ਜੀ ਨਾਲ ਬੈਠ ਕੇ ਮਤਲਬ ਇਸ ਵਿਵਾਦ ਨੂੰ ਕਿਸੇ ਤਰੀਕੇ ਸੁਲਝਾਇਆ ਜਾ ਸਕਦਾ?
ਵਿਵਾਦ ਬਿਲਕੁਲ ਕੋਈ ਕਿਸੇ ਤਰ੍ਹਾਂ ਦੀ ਕੋਈ ਗੱਲ ਹੀ ਨਹੀਂ ਗੀ। ਸਾਰੀ ਸੰਗਤ ਸਾਡੇ ਨਾਲ, ਜਿੱਥੇ ਸੰਗਤ ਆ, ਜਿੱਥੇ ਨਿਸ਼ਾਨ ਸਾਹਿਬ ਆ, ਜਿੱਥੇ ਗੁਰੂ ਸਾਹਿਬ ਆ, ਉੱਥੇ ਸਾਰਾ ਕੁਛ ਹੀ ਆ। ਉੱਥੇ ਕੋਈ ਮਾੜੀ ਮੋਟੀ ਵੀ ਗੱਲ ਰਹਿ ਨਹੀਂ ਜਾਂਦੀ, ਜਿੱਥੇ ਨਿਸ਼ਾਨ ਸਾਹਿਬ ਹੋਵੇ, ਗੁਰੂ ਸਾਹਿਬ ਹੋਣ, ਸੰਗਤ ਹੋਵੇ।
ਇਸ ਤੋਂ ਪਹਿਲਾਂ ਕੋਈ ਕਬਜ਼ਾ ਹਟਾਉਣ ਦੀ ਕੋਈ ਕੋਸ਼ਿਸ਼ ਕੀਤੀ ਗਈ ਹੋਵੇ ਜਾਂ ਕਿਸੇ ਤਰੀਕੇ ਇੱਥੋਂ ਵਿਰੋਧ ਹੋਇਆ ਹੋਵੇ ਜਾਂ ਕੋਈ ਦਬਾਅ ਪਿਆ ਹੋਵੇ?
ਕੋਈ ਦਬਾਅ ਨਹੀਂ ਪਿਆ, ਕੋਈ ਕੁਛ ਨਹੀਂ, ਸਿਰਫ ਪੁਲਿਸ ਤੋਂ ਸਿਵਾ ਹੋਰ ਇੱਥੇ ਕਿਸੇ ਤਰ੍ਹਾਂ ਦੀ ਕੋਈ ਬਾਤ, ਇੱਥੇ ਕਮੀ ਕੁਛ ਨਹੀਂ ਹੈ। ਜਿਹੜੀ ਆਪਾਂ ਪੂਰੀ ਮਰਜ਼ਾਦਾ ਦੇ ਨਾਲ ਜੋ ਵੀ, ਕਿਉਂਕਿ ਸਾਡੀ ਸਾਰੀ ਉਮਰ ਇਹ ਸੇਵਾ ਦੇ ਵਿੱਚ ਆ।
ਤੇ ਜਿਹੜੇ ਸਿੰਘ ਸਾਹਿਬ ਜਥੇਦਾਰ ਬਾਬਾ ਮਾਨ ਸਿੰਘ ਜੀ ਮੁਖੀ ਨੇ, ਉਹਨਾਂ ਨੇ ਹਜ਼ਾਰਾਂ ਲੱਖਾਂ ਹੀ ਉਹਨਾਂ ਨੇ ਸਿੰਘ ਸਜਾਏ, ਕੀ ਉਹ ਉਹਨਾਂ ਨੂੰ ਮਰਜ਼ਾਦਾ ਦਾ ਨਹੀਂ ਪਤਾ ਹੋਏਗਾ? ਉਹਨਾਂ ਨੂੰ ਸਾਰੀ ਮਰਜ਼ਾਦਾ ਦਾ ਪਤਾ, ਉਹਨਾਂ ਨੇ ਸਾਰੀ ਜ਼ਿੰਦਗੀ ਸੇਵਾ ਦੇ ਵਿੱਚ ਲਾਈ। ਉਹਨਾਂ ਨੇ ਲੱਖਾਂ ਹੀ ਵਿਦੇਸ਼ਾਂ ਵਿੱਚ ਜਾ ਕੇ ਵੀ ਸਿੰਘ ਤਿਆਰ ਕੀਤੇ ਤੇ ਉਹਨਾਂ ਨੂੰ ਮਰਜ਼ਾਦਾ ਦੇ ਨਾਲ ਇਹ ਹੋ ਹੀ ਨਹੀਂ ਸਕਦਾ ਵੀ ਉਹਨਾਂ ਨੂੰ ਮਰਜ਼ਾਦਾ ਦਾ ਨਾ ਪਤਾ ਹੋਵੇ। ਜਿਹੜਾ ਕਹੇਗਾ ਉਹ ਵੀ ਗੱਲ ਇਹ ਕਹਿਣ ਦਾ ਵਿੱਚ ਵੀ ਉਹਨੂੰ ਸ਼ਰਮ ਆਉਂਦੀ ਹੋਣੀ ਚਾਹੀਦੀ ਹੈ ਵੀ ਜਿਹੜਾ ਇਹ ਗੱਲ ਕਵੇ ਵੀ ਬਾਬਾ ਜੀ ਨੂੰ ਮਰਜ਼ਾਦਾ ਦਾ ਨਹੀਂ ਪਤਾ।